ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ,
ਜਿੰਨਾ ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਆ ਜਿੰਦੜੀ ਧਰਮ ਤੋਂ ਵਾਰੀ, ਜਿੰਨਾ ਜਿੰਦੜੀ ਧਰਮ ਤੋਂ ਵਾਰੀ।
ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਜਿੰਨਾ ਜਿੰਦੜੀ ਧਰਮ ਤੋਂ ਵਾਰੀ, ਜਿੰਨਾ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ। ਪੁਰਜਾ ਪੁਰਜਾ ਕਟ ਮਰੈ, ਕਬਹੁ ਨ ਛਾਡੈ ਖੇਤ।
ਜਹਾਨ ਪੂਜਦਾ। ਉਹ ਜਿੰਦ ਲਾਈ ਐ ਧਰਮ ਦੇ ਲੇਖੇ,
ਜਹਾਨ ਪੂਜਦਾ।
ਜਿੰਦ ਲਾਈ ਐ ਧਰਮ ਦੇ ਲੇਖੇ,
ਐਵੇਂ ਨੀ ਜਹਾਨ ਪੂਜਦਾ।
ਜਿੰਦ ਲਾਈ ਐ ਧਰਮ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਐ ਧਰਮ ਦੇ ਲੇਖੇ, ਐਵੇਂ ਨਹੀਂ ਜਹਾਨ ਪੂਜਦਾ।
ਪੜ੍ਹੋ। ਲੱਗ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ। ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ।
ਉਹ ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ। ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ, ਜਿੰਦ ਮੇਰੀ ਲੱਗ ਜੇ।
ਹਾਂਜੀ, ਸੂਰਾ ਸੋ ਪਹਿਚਾਨੀਐ
ਜੋ ਲਰੈ ਦੀਨ ਕੇ।
ਪੁਰਜਾ ਪੁਰਜਾ ਕਟ ਮਰੈ,
ਕਬਹੂ ਨਾ ਛਾਡੈ ਖੇਤ।
ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਜਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਬਿਸਰੈ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਦੇ ਪੁਨੀਤ ਕਹਤੇ ਵਿੱਚ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸਰੋਗ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ
ਚੰਗਿਆਈਆਂ ਬੁਰਿਆਈਆਂ ਵਾਜੇ ਚਰਨ ਹਜ਼ੂਰ।
ਧਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਹਰ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਾ। ਇੱਧਰ, ਇੱਧਰ ਚਲੋ ਯਾਰ, ਉੱਥੇ ਬੰਦਾ ਹੈ। ਪਨੀਰ ਜੀ, ਪਨੀਰ ਜੀ।
ਵੀ ਆ ਕੇ ਸਨਮਾਨ ਲੈਣ। ਮਿਸਤਰੀ ਜੀਤ ਸਿੰਘ ਜੀ, ਸਤਿ ਸ੍ਰੀ ਅਕਾਲ। ਦੋਹਤੇ ਨੇ ਉਹਨਾਂ ਦੇ, ਮੇਰਾ ਖਿਆਲ ਆ ਵੀ ਉਹ ਆ ਕੇ ਸਨਮਾਨ ਲੈਣ ਲੱਖੇ ਪਿੰਡ ਤੋਂ। ਆਪਣੀ ਮਿੱਟੀ ਦੇ ਨਾਲ, ਆਪਣੇ ਪਿੰਡ ਦੇ ਨਾਲ ਬਾਬਾ ਜੀ ਦਾ ਸਦਕਾ ਕਿੰਨੀ ਸੰਗਤ ਜੁੜੀ ਹੋਈ ਆ। ਬੋਲੇ ਸੋ ਨਿਹਾਲ।
ਦਿਲਜੋਤ ਅਤੇ ਰਮਨਦੀਪ ਦੋਤੇ ਕੁੰਦਨ ਸਿੰਘ ਜੀ ਮਿਸਤਰੀ, ਉਹ ਭਾਈ ਕੋਈ ਵੀ ਆਏ ਹੋਏ ਆ ਤਾਂ ਕਿ ਆਪਣਾ ਸਨਮਾਨ ਲੈਣ। ਮਿਸਤਰੀ ਕੁੰਦਨ ਸਿੰਘ ਜੀ, ਉਹਨਾਂ ਦੇ ਦੋਤੇ, ਉਹਨਾਂ ਵੱਲੋਂ ਮਾਇਆ ਪਹੁੰਚਦੀ ਹੋਈ ਸੀ, ਉਹ ਲੈ ਲੈਣ ਆਪਣਾ ਸਨਮਾਨ ਆ ਕੇ। ਹਰਦੇਵ ਸਿੰਘ ਜੀ ਖਾਲਸਾ ਕੈਨੇਡੀਅਨ ਪਰਿਵਾਰ, ਮੋਹਨ ਸਿੰਘ ਜੀ ਜੇ ਬੈਠੇ ਆ ਜਾਂ ਆਪ ਬਹਿ ਗਿਆ ਤਾਂ ਆ ਜਾਓ ਜੀ। ਮੋਹਨ ਸਿੰਘ ਜੀ ਆ ਜਾਓ। ਇਹਨਾਂ ਵੱਲੋਂ ਵੀ ਬਹੁਤ ਸੇਵਾ ਕੀਤੀ ਜਾਂਦੀ ਹੈ ਚੜ੍ਹਦੀ ਕਲਾ ਦੇ ਨਾਲ। ਠੀਕ ਆ, ਔਰ ਆਪਾਂ ਬੋਲਿਆ ਕਿਹੜਾ? ਕਰਮਜੀਤ ਸਿੰਘ, ਉਹ ਤਾਂ ਇੱਥੇ ਹੈਗੇ ਆ, ਉਹਨਾਂ ਨੂੰ ਵੀ ਦੇ ਦਿਓ ਜੀ ਸਨਮਾਨ। ਮੋਹਨ ਸਿੰਘ ਤੋਂ ਬਾਅਦ ਸਾਬਕਾ ਸਰਪੰਚ ਕਰਮਜੀਤ ਸਿੰਘ ਜੀ, ਇਹਨਾਂ ਦਾ ਵੀ ਸਨਮਾਨ ਕਰ ਦਿਓ। ਸਤਿ ਸ੍ਰੀ ਅਕਾਲ। ਇਹ ਬੰਦਾ ਤੇਜ਼ ਨਿਕਲ ਗਿਆ ਯਾਰ, ਇਹ ਤਾਂ ਮੋਹਨ ਤੋਂ ਪਹਿਲਾਂ ਲੈ ਲਿਆ, ਬਾਹਰ ਤੋਂ ਆਈ ਸੀ ਇਹਦੀ। ਚਲੋ ਠੀਕ ਆ, ਕੋਈ ਗੱਲ ਨਹੀਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਸਪ੍ਰੀਤ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਜੀ ਗਰੇਵਾਲ, ਮਿਸਤਰੀ ਕੁੰਦਨ ਸਿੰਘ ਜੀ ਉਹਨਾਂ ਦੀ ਲੜਕੀ ਆ ਭਾਈ, ਉਹਨਾਂ ਦਾ ਸਨਮਾਨ ਕੀਤਾ ਗਿਆ। ਜਸਪ੍ਰੀਤ ਸਿੰਘ ਉਹ ਸਵਰਗਵਾਸੀ ਸ਼ਮਸ਼ੇਰ ਸਿੰਘ ਜੀ ਫੌਜੀ USA, ਉਹਨਾਂ ਦੇ ਪਰਿਵਾਰ ਚੋਂ ਕੋਈ ਵੀ ਮੈਂਬਰ ਆ, ਉਹ ਆ ਕੇ ਭਾਈ ਆਪਣਾ ਸਨਮਾਨ ਲੈਣ। ਗਗਨਾ ਹੋਣਾ ਇੱਥੇ, ਉਹਨੂੰ ਬੇਨਤੀ ਆ ਭਾਈ ਆ ਕੇ ਆਪਾਂ ਇਹ ਤੋਂ ਫਿਰ ਅੱਗੇ ਚੱਲੀਏ। ਜਗਦੇਵ ਸਿੰਘ, ਜਗਦੇਵ ਸਿੰਘ ਦੇ ਦਿਓ ਬਸ, ਕੋਈ ਨਹੀਂ, ਦੱਸਣ ਦੀ ਕੀ ਲੋੜ ਆ ਤੁਹਾਨੂੰ। ਹਾਂਜੀ, ਹਰਪਾਲ ਸਿੰਘ ਜੀ ਕੈਨੇਡੀਅਨ, ਉਹਨਾਂ ਦਾ ਸਨਮਾਨ ਬੂਟਾ ਸਿੰਘ ਜੀ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦਾ ਪਚੰਗੀ ਲੈ ਕੇ ਜਾ ਰਿਹਾ। ਹਰਪਾਲ ਸਿੰਘ ਕੈਨੇਡੀਅਨ ਪਾਲੀ, ਉਹਨਾਂ ਦਾ ਸਨਮਾਨ। ਸ਼ਮਸ਼ੇਰ ਸਿੰਘ ਫੌਜੀ ਗਰੇਵਾਲ। ਹਾਂਜੀ, ਜਗਦੇਵ ਸਿੰਘ ਪੁੱਤਰ ਕੁਲਵੰਤ ਸਿੰਘ ਜੀ ਜੋ ਮਲੇਸ਼ੀਆ ਵਾਲਾ ਪਰਿਵਾਰ ਆ, ਉਹਨਾਂ ਨੂੰ ਬੇਨਤੀ ਆ, ਆਓ ਜੀ ਆ ਕੇ ਆਪਣਾ ਸਨਮਾਨ ਲੈਣ, ਬੇਅੰਤ ਸੇਵਾਵਾਂ ਕਰਦੇ ਨੇ। ਗੁਰਦੀਪ ਸਿੰਘ ਜੀ, ਅੱਛਾ ਠੀਕ, ਚਲੋ ਬਾਅਦ ਚ ਦੇ ਦਾਂਗੇ। ਆ ਦਿਓ ਜੀ ਸਨਮਾਨ। ਬੋਲੇ ਸੋ ਨਿਹਾਲ। ਇਹ ਬਲਜੀਤ ਤਾਂ ਲੈ ਗਿਆ, ਹੁਣ ਦੁਬਾਰਾ ਹੁਣ ਕਹਿਣਾ ਨਹੀਂ ਪਤਾ ਇਹ ਕੀ ਦੂਜਾ ਨਾ। ਹਾਂ, ਇਹਦਾ ਨਾਮ ਸਿੰਘ ਜੀ, ਭਾਈ ਜਸਵਿੰਦਰ ਸਿੰਘ ਜੀ ਹੁਣੀ ਬੈਠੇ ਆ ਭਾਈ, ਇਹਨਾਂ ਨੇ ਵੀ ਬੇਅੰਤ ਸੇਵਾਵਾਂ ਕੀਤੀਆਂ ਨੇ, ਗੁਪਤ ਸੇਵਾਵਾਂ ਨੇ ਇਹਨਾਂ ਦੀਆਂ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਆ ਕੇ ਆਪਣਾ ਸਨਮਾਨ ਲੈਣ। ਹਰ ਕਾਰਜਾਂ ਤੇ ਹੀ ਇਹ ਵੱਧ ਤੋਂ ਵੱਧ ਸੇਵਾ ਕਰਦੇ ਨੇ। ਚਰਨ ਸਿੰਘ ਜੀ BA Canadian ਪਰਿਵਾਰ, ਉਹਨਾਂ ਦਾ ਵੀ ਪਰਿਵਾਰ ਚੋਂ ਉਹਨਾਂ ਦਾ ਲੜਕਾ ਇੱਥੇ, ਉਹਨੂੰ ਬੇਨਤੀ ਕਰੂੰਗਾ ਵੀ ਆ ਕੇ ਭਾਈ ਸਨਮਾਨ ਲੈਣ। ਬਹੁਤ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ ਅੱਜ ਦੀ, ਜੋ ਸਬਜ਼ੀ ਭਾਜੀ ਦੀ ਸੇਵਾ, ਪਾਠੀ ਸਿੰਘਾਂ ਦੀ ਸੇਵਾ ਉਹ ਪਰਿਵਾਰ ਵੱਲੋਂ ਕੀਤੀ ਗਈ ਆ। ਸਵਰਗਵਾਸੀ ਚਰਨ ਸਿੰਘ ਜੀ BA, ਉਹਨਾਂ ਦਾ ਲੜਕਾ, ਉਹਨਾਂ ਦਾ ਭਾਈ ਹੁਣ ਸਨਮਾਨ ਕੀਤਾ ਜਾਊਗਾ। ਤੇ ਹੁਣ ਜਿਨ੍ਹਾਂ ਨੇ ਅਖੰਡ ਪਾਠਾਂ ਦੌਰਾਨ ਭਾਈ ਦੇਗ ਤੇ ਡਿਊਟੀ, ਰਾਤਾਂ ਨੂੰ ਸੇਵਾ ਕੀਤੀ ਆ, ਉਹ ਆ ਕੇ ਆਪਣਾ ਸਨਮਾਨ ਲੈ ਲੈਣ। ਬੂਟਾ ਸਿੰਘ ਤੇ ਨਾਲ ਮੈਂਬਰ ਬਲਵੰਤ ਸਿੰਘ ਜੀ, ਉਹ ਹੋਰ ਵੀ ਜਿਨ੍ਹਾਂ ਨੇ ਕੋਈ ਸੇਵਾ ਕੀਤੀ ਆ, ਸਾਬਕਾ ਸਰਪੰਚ ਗੁਰਮੇਲ ਸਿੰਘ ਜੀ, ਇੰਸਪੈਕਟਰ ਸਾਹਿਬ ਬੈਠੇ ਆ, ਚਲੋ ਸਾਰੀ ਸੇਵਾ ਕਰਦੇ ਆ ਭਾਈ, ਇਹਨਾਂ ਦਾ ਵੀ ਸਨਮਾਨ। ਬੋਲੇ ਸੋ ਨਿਹਾਲ। ਬਿਜਲੀ ਦੀ ਸੇਵਾ ਪਾਲ ਸਿੰਘ ਜੀ, ਇਹਨਾਂ ਨੇ ਸੇਵਾ, ਨਿਸ਼ਕਾਮ ਸੇਵਾ ਕੀਤੀ ਆ। ਵੈਸੇ ਬਹੁਤ ਮਹਾਰਤ ਨੇ ਇਹਨਾਂ ਨੂੰ ਬਿਜਲੀ ਦੇ ਕੰਮਾਂ 'ਚ, ਪੁਰਾਣੇ ਨੇ, ਉਹ ਵੀ ਆ ਕੇ ਭਾਈ ਆਪਣਾ ਸਨਮਾਨ ਲੈਣ, ਪਾਲ ਸਿੰਘ ਜੀ। ਇਹ ਬਾਬਾ ਜੀ ਮਿਹਰ ਸਿੰਘ ਅਤੇ ਸਾਡੇ ਬਾਬਾ ਅੰਦਰਲੇ ਗੁਰਦੁਆਰੇ ਵਾਲੇ ਬਾਬਾ ਜੀ, ਉਹਨਾਂ ਨੂੰ ਬੇਨਤੀ ਹੈ ਜੋ ਇੱਥੇ ਹੈਗੇ ਆ ਤਾਂ ਉੱਥੇ ਨਗਰ ਕੀਰਤਨ ਤੇ ਵੀ ਬੋਲਿਆ ਸੀ ਉਹਨਾਂ ਨੂੰ। ਬਾਬਾ ਮਿਹਰ ਸਿੰਘ ਜੀ, ਉਹਨਾਂ ਦਾ ਸਨਮਾਨ ਹੋਣਾ ਤੇ ਅੰਦਰਲੇ ਗੁਰਦੁਆਰੇ ਵਾਲੇ ਬਾਬਾ ਜੀ ਜੇ ਇੱਥੇ ਹੈਗੇ ਤਾਂ ਉਹ ਵੀ ਆ ਕੇ ਭਾਈ ਆਪਣਾ ਸਨਮਾਨ ਲੈਣ। ਦੂਸਰੇ ਨੰਬਰ ਤੇ 5 ਸਾਲ ਤੋਂ ਲੈ ਕੇ 15 ਸਾਲ ਤੱਕ ਉਮਰ ਦੇ ਬੱਚੇ ਜਿਨ੍ਹਾਂ ਦੇ ਸਿਰਾਂ ਤੇ ਜੂੜੇ ਆ ਭਾਈ, ਉਹ ਵੀ ਨੇੜੇ ਆ ਜਾਓ, ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾਣੀਆਂ ਨੇ। ਸਤਿ ਸ੍ਰੀ ਅਕਾਲ। 5 ਸਾਲ ਤੋਂ ਲੈ ਕੇ 15 ਸਾਲ ਤੱਕ ਦੇ ਬੱਚੇ। ਹਾਂ, ਦੇ ਦਿਓ, ਕੋਈ ਗੱਲ ਨਹੀਂ। ਜੋ ਕੁਲਵਿੰਦਰ ਸਿੰਘ ਜੀ ਗਰੇਵਾਲ, ਉਹਨਾਂ ਦਾ ਜਿਹੜਾ ਸਨਮਾਨ ਆ, ਉਹਨਾਂ ਦੇ ਸਤਿਕਾਰਯੋਗ ਤਾਇਆ ਜੀ, ਉਹਨਾਂ ਨੂੰ ਦਿੱਤਾ ਜਾ ਰਿਹਾ, ਉਹ ਸਨਮਾਨ ਲੈ ਲਿਆ ਉਹਨਾਂ ਨੇ। ਤੇ ਹੁਣ ਬੇਨਤੀ ਆ ਵੀ ਭਾਈ 5 ਤੋਂ 15 ਸਾਲ ਵਾਲੇ ਬੱਚੇ ਆ ਜਾਣ, ਜਿਨ੍ਹਾਂ ਦੇ ਸਿਰਾਂ ਤੇ ਜੂੜੇ ਨੇ। ਕਰੂੰਗਾ ਭਾਈ ਨਵਜੋਤ ਸਿੰਘ ਜੀ ਨੂੰ ਵੀ ਉਹ ਗੁਰੂ ਘਰ ਦੀ ਬਖਸ਼ਿਸ਼ ਲੈਣ ਭਾਈ, ਫਿਰ ਆਪਾਂ ਅੱਗੇ ਜਿਹੜਾ ਹੈਗਾ ਪ੍ਰੋਗਰਾਮ ਸ਼ੁਰੂ ਕਰਨਾ। ਥੋੜ੍ਹਾ ਹੀ ਸਮਾਂ ਲੈਣਾ ਤੁਹਾਡਾ, ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਫਿਰ ਕਾਫੀ ਟਾਈਮ ਦੇ ਬੈਠੇ ਹੋ, ਹੁਣ ਸਮਾਂ ਕਾਫੀ ਉੱਚਾ ਹੋ ਗਿਆ, ਜਲ ਪਾਣੀ ਛਕਣਾ ਸਾਰਿਆਂ ਨੇ ਭਾਈ। ਇਸ ਕਰਕੇ ਹੁਣ ਮੈਂ ਬੇਨਤੀ ਕਰਦਾ, ਪ੍ਰਬੰਧਕ ਉਹ ਸਿਰਪਾਉ ਦੇਣਗੇ ਭਾਈ ਨਵਜੋਤ ਸਿੰਘ ਜੀ ਉਹਨਾਂ ਨੂੰ। ਬੋਲੇ ਸੋ ਨਿਹਾਲ। ਸੋ ਆਸ ਵੀ ਰੱਖਦੇ ਹਾਂ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਇਹ ਪਰਿਵਾਰ ਇਸੇ ਤਰੀਕੇ ਦੇ ਨਾਲ, ਕਿਉਂਕਿ ਦੇਖੋ ਕੰਮਕਾਰ ਜ਼ਿੰਦਗੀ ਦੇ ਚੱਲਦੇ ਹੀ ਰਹਿੰਦੇ ਨੇ, ਵੀ ਉਹਨਾਂ ਦੀ ਵਿਰਾਸਤ ਨੂੰ ਸਾਂਭਣ ਦਾ ਯਤਨ ਕਰਨ। ਨਾਲ ਸਾਡੇ ਅਸੀਂ ਵੀ ਜਿੰਨੀ ਜੋਗੇ ਹੈਗੇ ਆ ਭਾਈ, ਜਿੰਨਾ ਚਿਰ ਪ੍ਰਮਾਤਮਾ ਚਾਹੂ ਓਨਾ ਚਿਰ ਜੋ ਵੀ ਸੇਵਾ ਬਾਬਾ ਜੀ ਸਾਥੋਂ ਲੈਣੀ ਚਾਹੁਣਗੇ, ਅਸੀਂ ਹਰ ਸਮੇਂ ਹਾਜ਼ਰ ਹਾਂ। ਤੇ ਇਹ ਪਰਿਵਾਰ ਵੀ ਇਸੇ ਤਰੀਕੇ ਦੇ ਨਾਲ ਭਾਈ ਇਹਨਾਂ ਸਥਾਨਾਂ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਰਵੇ। ਸੋ ਹੁਣ ਮੈਂ ਬੇਨਤੀ ਕਰੂੰਗਾ ਜੋ ਪਾਠੀ ਸਿੰਘਾਂ ਦਾ ਜਥਾ ਗਿਆਨੀ ਮੁਹੱਬਤਪ੍ਰੀਤ ਸਿੰਘ ਜੀ ਲੀਲਾ ਵਾਲੇ, ਉਹ ਜਥਾ ਭਾਈ ਆ ਕੇ ਆਪਣਾ ਸਨਮਾਨ ਲੈ ਲੈਣ। ਭਾਈ ਮੁਹੱਬਤਪ੍ਰੀਤ ਸਿੰਘ ਜੀ ਲੀਲਾ ਪਿੰਡ ਤੋਂ ਬੜੀ 3 ਦਿਨਾਂ ਤੋਂ ਇਹਨਾਂ ਨੇ ਅਥਾਹ ਸੇਵਾ ਕੀਤੀ, ਵਧੀਆ ਤਰੀਕੇ ਦੇ ਨਾਲ ਗੁਰਬਾਣੀ ਸਰਵਣ ਕਰਾਈ ਸੰਗਤਾਂ ਨੂੰ, ਫਿਰ ਲਗਾਤਾਰ ਕੀਰਤਨ ਕਰਦੇ ਰਹੇ। ਇਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ। ਸਾਡੇ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਇਹਨਾਂ ਨੇ ਹਾਜ਼ਰੀ ਭਰੀ ਆ। ਉਹਨਾਂ ਦਾ ਜਥੇ ਦਾ ਸਨਮਾਨ ਸੰਗਤ ਕਰੂਗੀ ਭਾਈ, ਸੋ ਬੇਨਤੀ ਆ ਕਿ ਆਪਣਾ ਸਨਮਾਨ ਲੈਣ। ਇਹਨਾਂ ਸੇਵਾਦਾਰ ਨੂੰ ਲਾ ਦਿਓ ਜਿਹੜੇ ਕਰ ਲੈਣ ਸੈੱਟ ਬੈਠ। ਫਰਕ ਪੈ ਜਾਂਦਾ ਹੌਲੀ ਹੌਲੀ। ਬਾਬਾ ਨਿਰੰਜਣ ਸਿੰਘ ਇੱਥੇ ਜਦੋਂ ਨਾ ਹਾਲ ਬਣਿਆ ਨਹੀਂ ਸੀ, ਉਦੋਂ ਦੂਜਾ ਹੀ ਸੀ। ਤੜਕੇ ਆ ਕੇ ਪਾਠ ਕਰਨ ਲੱਗ ਜਾਣਾ, ਮੈਂ ਦੇਖਣਾ ਦਿਨ ਵੀ ਕਾਫੀ ਟਾਈਮ ਲੱਗ ਜਾਣਾ, 3:30 ਵਜੇ ਤੋਂ ਹੀ ਚੱਲ ਪੈਂਦੇ ਹੁੰਦੇ ਸੀ। ਬਾਬਾ ਨਿਰੰਜਣ ਸਿੰਘ ਨੇ ਆਉਣਾ, ਮੈਂ ਦੇਖ ਲੈਣਾ ਬਾਰੀ ਵਿੱਚ ਦੀ ਵੀ ਆ ਗਿਆ, ਮੈਨੂੰ ਛੱਡੂ। ਉਹ ਤਕੜਾ ਟਾਈਮ ਲੰਘ ਜਾਣਾ, ਉਹਨੇ ਆਉਣਾ ਹੀ ਨਾ। ਜਦੋਂ ਅੱਧੇ ਪੌਣੇ ਘੰਟੇ ਬਾਅਦ ਫੇਰ ਆਉਣਾ, ਮੈਂ ਪੁੱਛਣਾ ਬਾਬਾ ਜੀ ਤੂੰ ਤਾਂ ਆ ਗਿਆ ਸੀ ਕਿਤੇ? ਕਹਿੰਦਾ ਮੈਂ ਐਨਕਾਂ ਭੁੱਲ ਗਿਆ ਘਰੇ, ਹੁਣ ਚੱਕ ਕੇ ਲਿਆਇਆ ਦੁਬਾਰਾ। ਇੰਨੀ ਵਾਰ ਨੂੰ ਫੇਰ ਮੁੜ ਕੇ ਜਾਣਾ ਪੈਣਾ, ਸਮੇਂ ਦਾ ਫਰਕ ਪੈ ਜਾਂਦਾ। ਹੁਣ ਲੋੜ ਦਿਓ ਜੀ। ਬੋਲੇ ਸੋ ਨਿਹਾਲ। ਇਹ ਸਾਰੀਆਂ ਚੀਜ਼ਾਂ ਉਹੀ ਹੁੰਦੀਆਂ ਨੇ, ਲੱਤਾਂ, ਬਾਹਾਂ, ਅੱਖਾਂ, ਜਿਹੜੇ ਉੜਦੇ ਪੰਛੀਆਂ ਦੇ ਫਰ ਗਿਣੇ ਜਾਂਦੇ ਆ ਤੇ ਸਮੇਂ ਦੇ ਨਾਲ ਫਿਰ ਸਭ ਕੁਝ ਬਦਲ ਜਾਂਦਾ। ਪਾਠੀ ਜੋ ਪਾਠੀਆਂ ਨੂੰ ਇਹ ਪੋਸ਼ਾਕਾਂ ਦੀ ਸਾਰੀ ਸੇਵਾ, ਭੇਟਾ ਦੀ ਸੇਵਾ, ਚਰਨ ਸਿੰਘ ਜੀ ਬੀਏ ਪਰਿਵਾਰ, ਉਹਨਾਂ ਵੱਲੋਂ ਸਾਰੀ ਇਹ ਸੇਵਾ ਭਾਈ ਕੀਤੀ ਗਈ ਆ। ਅਸੀਂ ਪਰਿਵਾਰ ਦੇ ਧੰਨਵਾਦੀ ਹਾਂ। ਹਰ ਸਮਾਗਮਾਂ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਉਹ ਸੇਵਾ ਨਿਭਾਉਂਦੇ ਨੇ ਤੇ ਗੁਰੂ ਕੇ ਲੰਗਰਾਂ ਦੇ ਵਿੱਚ ਵੀ ਉਹਨਾਂ ਨੇ ਰਾਸ਼ਨ ਪਾਣੀ ਲਿਆ ਕੇ ਦਿੱਤਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਪਾਠੀ ਸਿੰਘਾਂ ਦਾ ਮਾਨ ਸਨਮਾਨ ਪੋਸ਼ਾਕਾਂ ਵਗੈਰਾ ਦੇ ਕੇ ਸਤਿਕਾਰ ਕੀਤਾ ਗਿਆ। ਗੁਰਬਾਣੀ ਦਾ ਸਤਿਕਾਰ ਹੈ, ਗੁਰੂ ਦਾ ਜਸ ਕਰਦੇ ਨੇ, ਇਸ ਕਰਕੇ ਭਾਈ ਇਹਨਾਂ ਦਾ ਸਾਰੇ ਜਥੇ ਦਾ ਸਨਮਾਨ ਹੋਇਆ। ਅਸੀਂ ਇੱਕ ਵਾਰੀ ਫਿਰ ਇਹਨਾਂ ਸਾਰੇ ਹੀ ਸਿੰਘਾਂ ਦੇ ਧੰਨਵਾਦੀ ਹਾਂ। ਹੁਣ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਬਾਬਾ ਜੀ ਰੌਲੀ ਵਾਲਿਆਂ ਦਾ ਸੇਵਕ ਜਥਾ ਵੀ ਉਹ ਵੀ ਭਾਈ ਆਉਣ ਸਟੇਜ ਤੇ ਆ ਕੇ ਆਪਣਾ ਸਨਮਾਨ ਲੈ ਲੈਣ।
ਬਾਬੇ ਰੌਲੇ ਵਾਲੀ ਫੋਟੋ ਕਰ ਲਈ ਨਾਲ।
15 ਸਾਲ ਦੇ ਵਿੱਚ ਵਿੱਚ ਹੈਗੀ ਆ, ਉਹ ਆ ਕੇ ਭਾਈ ਦਸਤਾਰਾਂ ਲੈ ਲੈਣ ਜਿਨ੍ਹਾਂ ਦੇ ਸਿਰਾਂ ਤੇ ਜੂੜੇ ਆ। ਕੌਣ? ਉਹ ਚਲੋ ਆ ਫਿਰ ਇਹ ਤਾਂ ਗੱਲ ਹੈਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਉਹ ਬੱਚੇ ਭਾਈ ਜਿਨ੍ਹਾਂ ਦੀ 15 ਸਾਲ ਤੱਕ ਉਮਰ ਆ, ਉਹ ਲੈ ਸਕਦੇ ਆ ਦਸਤਾਰ ਆ ਕੇ। ਬਸ ਸ਼ਰਤ ਇਹ ਆ ਵੀ ਉਹਦੇ ਜੂੜਾ ਸਿਰ ਤੇ ਹੋਣਾ ਚਾਹੀਦਾ। ਇਹ ਸਨਮਾਨ ਵਾਲੀਆਂ ਦਸਤਾਰਾਂ ਜੂੜੇ ਵਾਲੇ ਬੱਚਿਆਂ ਨੂੰ ਮਿਲਦੀਆਂ ਨੇ। ਇਸ ਕਰਕੇ ਹੋਰ ਜਿਹੜਾ ਵੀ ਕੋਈ ਬੱਚਾ ਭਾਈ ਰਹਿੰਦਾ, ਉਹ ਵੀ ਆ ਕੇ ਆਪਣਾ ਇਹ ਸਨਮਾਨ ਲੈ ਸਕਦਾ। ਗੁਰੂ ਘਰ ਦੀ ਦਸਤਾਰ, ਇਹ ਤੁਹਾਡਾ ਸਨਮਾਨ ਵੀ ਤੁਹਾਡੇ ਕੇਸ ਰੱਖੇ ਨੇ ਸਾਫ਼ ਸੂਰ ਤੋਂ। ਤੇ 5 ਸਾਲ ਤੋਂ ਉੱਪਰ ਉਮਰ ਹੋਵੇ, ਕਿਉਂਕਿ ਫਿਰ ਉਸ ਉਮਰ 'ਚ ਬੱਚੇ ਨੂੰ ਦਸਤਾਰ ਦੇ ਮਾਇਨੇ ਮਹੱਤਵ ਦਾ ਪਤਾ ਹੁੰਦਾ। ਇਸ ਕਰਕੇ ਬੇਨਤੀ ਆ ਭਾਈ। ਇਹ ਫੁਲਵਾੜੀ ਆ ਗਾਹਾਂ ਆਉਣ ਵਾਲੀ, ਇਹਨਾਂ ਨੇ ਬਾਅਦ ਚ ਕੰਮ ਸਾਂਭਣੇ ਨੇ, ਆਉਣ ਵਾਲਾ ਭਵਿੱਖ ਆ, ਇਹਨਾਂ ਨੇ ਮੁੜ ਕੇ ਸੇਵਾ। ਜੇ ਇਹਨਾਂ ਨੂੰ ਆਏਂ ਹੌਲੀ ਹੌਲੀ ਨਾਲ ਜੋੜੀ ਰੱਖਾਂਗੇ, ਚਲੋ ਕੰਮ ਚੱਲਦਾ ਰਹਿੰਦਾ। ਇਸ ਕਰਕੇ ਉਪਰਾਲਾ ਬਹੁਤ ਸ਼ਲਾਘਾਯੋਗ ਆ ਵੀ ਇਹਨਾਂ ਬੱਚਿਆਂ ਦਾ।